ਪੰਜਾਬ ਸਰਕਾਰ ਦੇ ਜਨੇ ਰੀਹੈਬਿਲੀਟੇਸ਼ਨ ਸੈਂਟਰ ਨੇ ਨਸ਼ਾ ਛਡਾਊ ਕੇਂਦਰ ਨੇ ਓਟ ਕਲੀਨਿਕ ਨੇ ਉਥੇ ਪੂਰੀਆਂ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਔਰ ਬਲਕੇ ਸਾਡੇ ਜਿਹੜੇ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਕਿ ਸਾਡੇ ਹੈਲਥ ਮਨਿਸਟਰ ਨੇ ਉਹਨਾਂ ਦੀ ਜ਼ਿੰਮੇਵਾਰੀ ਲਈ ਗਈ ਹੈ ਕਿ ਤੁਸੀਂ ਸਾਰੇ ਓਟ ਕਲੀਨਿਕਾਂ ਦੇ ਵਿੱਚ ਜਾ ਕੇ ਪ੍ਰੋਪਰ ਰਿਵਿਊ ਕਰਨਾ ਹੈ ਚੈੱਕ ਕਰਨਾ ਹੈ ਕਿਤੇ ਵੀ ਦਵਾਈ ਦੀ ਘਾਟ ਨਾ ਪਾਈ ਜਾਵੇ ਕਾਰਨ ਕੀ ਹੈ ਜਦੋਂ ਸਪਲਾਈ ਲਾਈਨ ਟੁੱਟੂਗੀ ਨਸ਼ੇ ਦੀ ਤਾਂ ਜਿਹੜੇ ਬੱਚੇ ਪੰਜਾਬ ਦੇ ਜਿਹੜੇ ਬੱਚੇ ਉਹ ਨਸ਼ੇ ਦੇ ਉੱਤੇ ਲੱਗ ਗਏ ਸੀ ਤਾਂ ਉਹਨਾਂ ਨੂੰ ਤੋੜ ਲੱਗੂਗੀ ਤਾਂ ਉਹਨਾਂ ਦੇ ਮਾਪੇ ਉਹਨਾਂ ਦੇ ਮਾਪਿਓ ਨੇ ਜਿਹੜੇ ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਕਿਸੇ ਵੀ ਨਸ਼ਾ ਛਡਾਊ ਕੇਂਦਰ ਵਿੱਚ ਆ ਸਕਦੇ ਨੇ ਰੀਹੈਬਿਲੀਟੇਸ਼ਨ ਸੈਂਟਰ ਤੇ ਆ ਸਕਦੇ ਨੇ ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਸਾਡੇ ਕੋਲ ਉੱਥੇ ਅਵੇਲੇਬਲ ਹੈ ਸਾਡੇ ਕੋਲ ਬੈਡਸ ਅਵੇਲੇਬਲ ਨੇ ਉੱਥੇ ਸਾਡੇ ਕੋਲ ਡਾਕਟਰ ਅਵੇਲੇਬਲ ਨੇ ਉੱਥੇ ਸਾਡੇ ਕੋਲ ਦਵਾਈ ਹੈ ਜਿਹੜੀ ਉਹ ਅਵੇਲੇਬਲ ਆ ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣ ਦਿੱਤੀ ਜਾਊਗੀ ਆ ਜਿਹੜੇ ਵਿਅਕਤੀ ਜਿਹੜੇ ਬੱਚੇ ਤਾਂ ਨਸ਼ੇ ਦੇ ਆਦੀ ਹੋਗੇ ਉਹਨਾਂ ਨੂੰ ਤਾਂ ਅਸੀਂ ਬਚਾਵਾਂਗੇ ਉਹਨਾਂ ਨੂੰ ਮੁੜ ਕੇ ਅਸੀਂ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ ਪਰ ਜਿਨ੍ਹਾਂ ਨੇ ਜਿਹੜੇ ਮਾੜੇ ਅੰਸਰਾਂ ਨੇ ਉਹਨਾਂ ਨੂੰ ਖਰਾਬ ਕੀਤਾ ਹੈ ਜਿਹੜੇ ਮਾੜੇ ਅੰਸਰਾਂ ਨੇ ਉਹਨਾਂ ਨੂੰ ਨਸ਼ੇ ਦੇ ਆਦੀ ਕੀਤਾ ਉਹ ਬਖਸ਼ੇ ਨਹੀਂ ਜਾਣਗੇ